ਕੋਈ ਕਰੈਕਟਿਵ ਐਕਸ਼ਨ ਦੀ, ਸਮਾਧਾਨ ਦੀ ਲੋੜ ਹੈਗੀ ਆ, ਉਹ ਕੀਤਾ ਜਾਵੇ। ਇਸ ਵਾਸਤੇ ਅੱਜ ਇੱਥੇ ਅਸੀਂ ਪਬਲਿਕ ਮੀਟਿੰਗ ਇੱਕ ਰੱਖੀ ਹੋਈ ਸੀਗੀ।
ਉਹ ਸਾਨੂੰ ਇੰਨਾ ਹੈ, ਸਾਨੂੰ ਸਹਿਯੋਗ ਮਿਲਦਾ, ਸਾਨੂੰ ਪਿਆਰ ਦਿੰਦੇ ਨੇ, ਸਾਨੂੰ ਜੋ ਚਾਹ ਪਿਲਾਉਂਦੇ, ਅਸੀਂ ਕਹਿੰਦੇ ਵੀ ਅਸੀਂ ਆਪਦੇ ਪਰਿਵਾਰ 'ਚ ਬੈਠੇ।
Muktsar Sahib ਦੇ ਮੁਅੱਜ਼ਜ਼ ਸ਼ਹਿਰੀਆਂ ਨਾਲ ਮਿਲਣੀ ਰੱਖੀ ਗਈ ਸੀਗੀ ਔਰ ਇਸ ਦਾ ਮਕਸਦ ਇਹ ਸੀਗਾ ਕਿ ਜੋ ਸ਼ਹਿਰ ਦੇ ਵਿੱਚ ਮੇਲੇ ਤੋਂ ਪਹਿਲਾਂ ਕੋਈ police ਨਾਲ ਰਿਲੇਟਡ ਇਸ਼ੂਜ਼, ਕੋਈ ਸਮੱਸਿਆਵਾਂ ਹੈਗੀਆਂ ਨੇ, ਉਹਨਾਂ ਬਾਰੇ ਜਾਣਕਾਰੀ ਹਾਸਲ ਕੀਤੀ ਜਾਵੇ ਔਰ ਜਿੱਥੇ ਕਿਤੇ ਕੋਈ ਕਰੈਕਟਿਵ ਐਕਸ਼ਨ ਦੀ, ਸਮਾਧਾਨ ਦੀ ਲੋੜ ਹੈਗੀ ਆ, ਉਹ ਕੀਤਾ ਜਾਵੇ। ਇਸ ਵਾਸਤੇ ਅੱਜ ਇੱਥੇ ਅਸੀਂ ਪਬਲਿਕ ਮੀਟਿੰਗ ਇੱਕ ਰੱਖੀ ਹੋਈ ਸੀਗੀ।
ਸਰ, ਮੇਲੇ ਦੇ ਸੰਬੰਧ ਨੂੰ ਲੈ ਕੇ ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਗਏ ਨੇ?
ਮੇਲੇ ਵਾਸਤੇ ਹਰ ਤਰ੍ਹਾਂ ਦੇ ਸੁਰੱਖਿਆ ਪ੍ਰਬੰਧ ਕੀਤੇ ਗਏ ਹੈਗੇ ਨੇ। ਅੱਜ ਤੋਂ ਫੋਰਸ ਰਿਪੋਰਟ ਕਰਨੀ ਸ਼ੁਰੂ ਹੋ ਗਈ ਆ ਔਰ ਕੱਲ੍ਹ ਤੋਂ ਡਿਊਟੀਆਂ ਲੱਗ ਜਾਣਗੀਆਂ। ਪਾਰਕਿੰਗ ਦੇ ਪ੍ਰੋਪਰ ਅਰੇਂਜਮੈਂਟਸ ਕੀਤੇ ਗਏ ਆ। ਟ੍ਰੈਫਿਕ ਰੈਗੂਲੇਸ਼ਨ ਵਾਸਤੇ ਸਰਕਟਿੰਗ ਕੀਤੀ ਗਈ ਆ। police ਹੈਲਪ ਦੇ ਜਿਹੜੇ ਅੱਗੇ ਅਸੀਂ ਕਿਓਸਕ ਬਣਾ ਰਹੇ ਸੀਗੇ, ਉਹਨਾਂ ਦੀ ਗਿਣਤੀ ਵਧਾ ਦਿੱਤੀ ਗਈ ਆ। ਆਬਜ਼ਰਵੇਸ਼ਨ, ਐਲੀਵੇਟਡ ਆਬਜ਼ਰਵੇਸ਼ਨ ਪੋਸਟ ਲਗਾਈਆਂ ਜਾ ਰਹੀਆਂ ਆ ਔਰ ਡਿਊਟੀ ਦੀ ਡਿਪਲੋਇਮੈਂਟ ਇਸ ਤਰੀਕੇ ਨਾਲ ਕੀਤੀ ਜਾ ਰਹੀ ਹੈ ਕਿ ਲੋਕ ਸੁਵਿਧਾਜਨਕ ਤਰੀਕੇ ਨਾਲ ਮਾਘੀ ਮੇਲੇ ਦੇ ਵਿੱਚ ਦਰਸ਼ਨ ਕਰ ਸਕਣ ਔਰ ਮੱਥਾ ਟੇਕ ਸਕਣ।
ਸਰ, ਕੋਈ ਹੈਲਪਲਾਈਨ ਨੰਬਰ?
ਹੈਲਪਲਾਈਨ ਨੰਬਰ ਜਿਹੜਾ ਹੈਗਾ, ਇਹ ਜਾਰੀ ਕੀਤਾ ਜਾਊਗਾ ਔਰ ਸਾਰੇ ਜਿਹੜੇ ਟ੍ਰੈਫਿਕ ਸਰਕਟਿੰਗ ਦੇ ਰੂਟਸ ਹੈਗੇ ਨੇ, ਜੋ ਡਾਈਵਰਸ਼ਨਸ ਹੈਗੀਆਂ ਨੇ, ਉਹਨਾਂ ਦੇ ਬਾਰੇ 'ਚ ਵੀ ਸੈਪਰੇਟਲੀ ਪ੍ਰੈਸ ਨੂੰ ਜਾਣਕਾਰੀ ਦਿੱਤੀ ਜਾਊਗੀ, ਮੀਡੀਆ ਨੂੰ ਦੱਸਿਆ ਜਾਊਗਾ।
ਹੁੰਦਾ ਨਾ, ਟਾਈਮ ਤਾਂ ਲੱਗਦਾ ਉਸ ਟ੍ਰੇਸ ਕਰਨ ਲਈ। ਸਾਨੂੰ ਕੋਈ ਸ਼ਿਕਾਇਤ ਨਹੀਂ, ਸਾਨੂੰ police ਵੱਲੋਂ ਪੂਰਾ ਸਹਿਯੋਗ ਮਿਲਦਾ। ਐਸਐਸਪੀ ਸਾਹਿਬ ਨੂੰ ਅਸੀਂ ਬੜਾ ਪਿਆਰ ਕਰਦੇ ਹਾਂ, ਇਸ ਤਰ੍ਹਾਂ ਛੋਟੇ ਛੋਟੇ ਭਰਾ ਵਾਂਗ ਸਮਝਦੇ ਹਾਂ। ਜਦੋਂ ਅਸੀਂ ਮਿਲਦੇ ਹਾਂ, ਸਾਨੂੰ ਬੜੀ ਖੁਸ਼ੀ ਹੁੰਦੀ ਹੈ। ਇੰਸਪੈਕਟਰ ਸਾਹਿਬ ਕੱਲ੍ਹ ਮਿਲੇ ਅਸੀਂ ਪਰਸੋਂ, ਬਹੁਤ ਖੁਸ਼ੀ ਹੋਈ ਜੀ। ਇਹਨਾਂ ਨਾਲ ਦੋ ਮੀਟਿੰਗਾਂ ਕੀਤੀਆਂ ਡੀਐਸਪੀ ਸਾਹਿਬ, ਸਾਨੂੰ ਪੂਰੀ ਤਸੱਲੀ ਹੈ ਜੀ, ਸਾਨੂੰ ਪੂਰਾ ਸਹਿਯੋਗ ਦਿੰਦੇ। ਔਰ ਮੈਂ ਤੁਹਾਨੂੰ ਤਸੱਲੀ ਦਿੰਦਾ ਐਜ਼ ਵਪਾਰ ਮੰਡਲ ਦੇ ਚੇਅਰਮੈਨ ਵੱਲੋਂ, ਇਹ ਸਾਡੇ ਪ੍ਰਧਾਨ ਨੇ, ਇਹਨਾਂ ਨਾਲ ਗੱਲ ਕੀਤੀ ਤੁਹਾਡੇ ਨਾਲ, ਮੈਂ ਚੇਅਰ ਤੁਹਾਨੂੰ ਭਰੋਸਾ ਦਿੰਦੇ ਹਾਂ, ਤੁਹਾਨੂੰ ਯਕੀਨ ਦਿਵਾਉਂਦੇ ਹਾਂ ਕਿ ਅਸੀਂ ਹਮੇਸ਼ਾ ਹੀ ਤੁਹਾਡੇ ਨਾਲ ਰਵਾਂਗੇ, ਹੈਗੇ ਹਾਂ, ਰਵਾਂਗੇ ਤੇ ਹੋਵਾਂਗੇ। ਸਾਨੂੰ ਤੁਹਾਡਾ ਪਿਆਰ ਚਾਹੀਦਾ ਤੇ ਸਾਨੂੰ ਤੁਹਾਡੇ ਨਾਲ ਮਿਲ ਕੇ ਇੰਨੀ ਖੁਸ਼ੀ ਹੋਈ ਹੈ ਵੀ ਅਸੀਂ ਬਿਆਨ ਨਹੀਂ ਕਰ ਸਕਦੇ ਇਸ ਬਾਰੇ, ਕਿਉਂਕਿ ਤੁਸੀਂ ਜਿਸ ਤਰ੍ਹਾਂ ਪਿਆਰ ਨਾਲ ਸਾਨੂੰ ਸਮਝਾਉਂਦੇ ਪਏ, ਗੱਲਾਂ ਕਰਦੇ ਪਏ ਜੀ, ਸਾਨੂੰ ਅਸੀਂ ਉਮੀਦ ਹੀ ਨਹੀਂ ਰੱਖਦੇ ਸੀ ਵੀ ਇਸ ਤਰ੍ਹਾਂ ਦੇ ਅਫਸਰ ਵੀ ਹੋ ਸਕਦੇ ਨੇ ਜਿੰਨੇ ਪਿਆਰ ਕਰਦੇ। ਸੋ ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ ਔਰ ਇੰਸਪੈਕਟਰ ਸਾਹਿਬ ਦਾ, ਡੀਐਸਪੀ ਸਾਹਿਬ ਦਾ, ਐਸਐਸਪੀ ਸਾਹਿਬ ਸਪੈਸ਼ਲ ਤੌਰ ਤੇ ਵਪਾਰ ਮੰਡਲ ਸਾਡੇ ਪ੍ਰਧਾਨ ਜੀ ਬੈਠੇ ਆ, ਅਸੀਂ ਸਾਡੀਆਂ ਮੀਟਿੰਗਾਂ ਹੁੰਦੀਆਂ ਨੇ ਰੋਜ਼ ਹੀ ਔਰ ਅਸੀਂ ਤੁਹਾਨੂੰ ਯਕੀਨ ਦਿਵਾਉਂਦੇ ਹਾਂ ਸਾਰੇ ਜਣੇ ਕਿ ਅਸੀਂ ਤੁਹਾਡਾ ਪੂਰਾ ਸਹਿਯੋਗ ਦੇਵਾਂਗੇ।